Hallelujah, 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 hallelujah. प्रभु यीशु मसीह के नाम की
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਇੰਸਟਾਗ੍ਰਾਮ ਤੇ ਅਸੀਂ ਵੀਡੀਓ ਦੇਖੀ ਸੀ, ਇੱਕ ਲੜਕਾ ਜੋ ਮਸੀਹ ਭਾਈਚਾਰੇ ਦੇ ਖਿਲਾਫ ਬੋਲ ਰਿਹਾ ਸੀ, ਜਿਹਦਾ ਨਾਮ ਗੁਰਪ੍ਰੀਤ ਸਿੰਘ ਸੀ ਔਰ ਮਸੀਹ ਭਾਈਚਾਰੇ ਨੂੰ ਨਾ ਸਹਿਣਯੋਗ ਗੱਲਾਂ ਉਹ ਕਰ ਰਿਹਾ ਸੀ, ਮਸੀਹ ਭਾਈਚਾਰੇ ਨੂੰ ਟਿੱਚ ਸਮਝ ਰਿਹਾ ਸੀ, ਸਾਡੇ ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਬੋਲ ਰਿਹਾ ਸੀ। ਅੱਜ ਉਹ ਤੇ ਪਰਚਾ ਦਰਜ ਹੋ ਚੁੱਕਾ ਵਾ ਔਰ ਉਹ ਸਲਾਖਾਂ ਦੇ ਪਿੱਛੇ ਆ। ਅਸੀਂ ਮਾਨਸਾ ਦਾ ਪੁਲਿਸ ਪ੍ਰਸ਼ਾਸਨ ਦਾ ਸਾਰੇ ਦਾ ਧੰਨਵਾਦ ਕਰਦੇ ਆ ਵੀ ਜੀ ਉਹਨਾਂ ਨੇ ਪਹਿਲ ਦੇ ਆਧਾਰ ਤੇ ਜੋ Global Christian Action Committee ਨੇ ਉਹਨਾਂ ਨੂੰ ਦਰਖਾਸਤ ਦਿੱਤੀ ਸੀ, ਪਹਿਲ ਦੇ ਆਧਾਰ ਤੇ ਉਹ ਬੰਦੇ ਤੇ ਪਰਚਾ ਦਰਜ ਕਰਕੇ ਅੱਜ ਗ੍ਰਿਫਤਾਰ ਕਰ ਲਿਆ ਵਾ ਔਰ ਉਹ ਬੰਦਾ ਸਲਾਖਾਂ ਦੇ ਪਿੱਛੇ ਆ। ਔਰ ਮੈਂ ਤੁਹਾਨੂੰ ਦੱਸਿਆ ਸੀ ਵੀ ਮਸੀਹ ਭਾਈਚਾਰੇ ਦੇ ਲਈ ਅਸੀਂ ਤੱਤ ਬਾਰ ਤੱਤ ਤਿਆਰ ਰਹਿੰਦੇ ਆ। Global Christian Action Committee ਦੀਆਂ ਟੀਮਾਂ ਹਰ ਵੇਲੇ ਤੱਤ ਬਾਰ ਤੱਤ ਤਿਆਰ ਨੇ ਵੀ ਜਿਹੜਾ ਵੀ ਬੰਦਾ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ ਬੋਲੇਗਾ, ਸਾਡੇ ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਬੋਲੇਗਾ, ਉਹਨਾਂ ਤੇ ਇਦਾਂ ਹੀ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ ਔਰ ਉਹਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਏਗਾ। ਔਰ ਅੱਜ ਜਿਹੜਾ ਪਰਚਾ ਦਰਜ ਹੋ ਚੁੱਕਾ FIR number 110, ਔਰ ਜਿਹਦਾ ਧਾਰਾਵਾਂ 'ਚ ਫੇਰ ਬਦਲ ਹੋਇਆ ਵਾ, ਜਿਹਦਾ 295 ਇਹ ਲੱਗਦੀ ਸੀ, ਹੁਣ BNS ਦੀ ਧਾਰਾ ਦੇ ਅਧੀਨ 299 ਦਾ ਪਰਚਾ ਦਰਜ ਕੀਤਾ ਗਿਆ ਔਰ ਉਸ ਬੰਦੇ ਦੇ ਉੱਪਰ ਔਰ ਹੋਰ ਵੀ ਵੱਖ-ਵੱਖ ਧਾਰਾਵਾਂ ਲਵਾਈਆਂ ਵਾ। ਔਰ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਸਾਰੀ Global Christian Action Committee ਦਾ ਧੰਨਵਾਦ ਕਰਦਾ। ਸਾਡੇ ਨਾਲ ਸਾਡੇ ਪ੍ਰਧਾਨ ਹਮੀਦ ਮਸੀਹ ਜੀ, ਸਾਡੇ ਬੰਟੀ ਅਜਨਾਲਾ ਜੀ, ਲੁਕਸ ਮਸੀਹ ਜੀ, ਰਾਜ ਸਿੱਧੂ ਜੀ, ਰੋਹਿਤ ਜੀ, ਹੋਰ ਵੀ ਵੱਖ-ਵੱਖ ਸਾਡੇ ਲੀਡਰ ਗੁਰਦਾਸਪੁਰ ਤੋਂ, ਪੂਰੇ ਪੰਜਾਬ ਤੋਂ ਆਏ ਨੇ। ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।